ਕੀ ਤੇਰੀ ਰੇੜੀ ਚੁਗਾ ਦਨੀ ਆ ਤੇਰੀ ਰੇੜੀ ਚੁਗਾ ਦਨੀ ਜਿਹੜਾ ਵੀ ਕੋਈ ਵੀ ਅੱਜ ਤੱਕ ਸਮਝ ਲੋ ਜਿੰਨੇ ਵੀ ਬੰਦੇ ਆਏ ਕਹਿੰਦਾ ਤੇਰੀ ਰੇੜੀ ਚੁਗਾ ਦਨੀ ਇਹੀ ਕੰਮ ਆ ਤੇਰੀ ਰੇੜੀ ਚੁਗਾ ਦਨੀ ਪੰਜਾਬੀ ਪੰਜਾਬ ਚ ਰਹੇ ਖੁਸ਼ ਨਹੀਂ ਗਾ ਤੇ ਕਿੱਥੇ ਜਾਏ ਪੰਜਾਬੀ ਪੰਜਾਬੀ ਤਾਂ ਬਾਹਰ ਜਾਓ ਭਾਜੀ ਬਿਤਰਤ ਬਣ ਗਈ ਆ ਲੋਕਾਂ ਦੀ ਵੀ ਜਿਹੜਾ ਬੰਦਾ ਕੰਮ ਕਰਦਾ ਨਾ ਉਹਨੂੰ ਕੰਮ ਨਹੀਂ ਕਰਨ ਦੇਣਾ ਅਗਰ ਕਿਤੇ ਅੱਗ ਲੱਗ ਜੇ ਜਾਂ ਕੋਈ ਗੱਲਬਾਤ ਹੋ ਜੇ ਉਸ ਜਗ੍ਹਾ ਦੇ ਥੱਲੇ ਜਿਹੜਾ ਉਹ ਪਾਣੀ ਭਰਦੇ ਆ ਉਥੇ ਟਰੱਕ ਨਾ ਲੱਗੇ ਅੱਧਾ ਘੰਟਾ ਤੇ ਫਿਰ ਬੜੀ ਤਕੜੀ ਸਮੱਸਿਆ ਆ ਸਾਡਾ ਫਰਜ਼ ਬੰਦਾ ਉਹਨੂੰ ਖਾਲੀ ਰੱਖਾਉਣਾ ਸਾਡੀ ਕੋ ਨਿੱਜੀ ਨਜ਼ੀਰ ਜਿਸ ਨਾਲ ਨਹੀਂ ਆ ਗਈ ਨਾ ਉਹਦੇ ਨਾਲ ਕੋ ਵਰਤੋ ਜੀ ਮੇਰਾ ਨਾਮ ਪਵਨ ਕੁਮਾਰ ਤੇ ਕਿੰਨੇ ਸਮੇਂ ਤੋਂ ਤੁਸੀਂ ਇੱਥੇ ਆਪਣੀ ਰੇੜੀ ਲਗਾ ਰਹੇ ਹੋ ਮੈਂ 15 ਸਾਲ ਤੋਂ ਲਗਾ ਰਿਹਾ ਤੇ ਕਿੱਥੇ ਰੇੜੀ ਲਗਾਉਂਦੇ ਹੋ ਮੈਂ ਇੱਥੇ ਲਗਾ ਰਿਹਾ ਵੇਖੋ ਸਾਈਡ ਤੇ ਲੱਗੀ ਰੇੜੀ ਹਾਂਜੀ ਤੇ ਰੋਜ਼ ਆ ਚਾਰ ਪੰਜ ਦਿਨ ਤੋਂ ਕੁਝ ਜਿਆਦਾ ਹੀ ਤੰਗ ਕਰਦਾ ਕਹਿੰਦਾ ਰੇੜੀ ਚੁੱਕ ਕੇ ਲੈ ਜਾ ਰੇੜੀ ਚੁੱਕ ਕੇ ਲੈ ਜਾ ਮੈਂ ਉਹਨਾਂ ਨੂੰ ਇੱਕ ਦੋ ਵਾਰੀ ਵੀ ਕਿਹਾ ਥੋ ਟੈਂਕਰ ਲੱਗਦੇ ਪਾਣੀ ਦੇ ਤੇ ਮੈਨੂੰ ਕਹਿੰਦੇ ਥੋੜੀ ਅੱਗੇ ਲਗਾਇਆ ਕਰ ਸਰਕਾਰੀ ਆਉਂਦੇ ਉਹਨਾਂ ਨੂੰ ਕਿਸੇ ਨੂੰ ਕੋਈ ਆਬਜੈਕਸ਼ਨ ਨਹੀਂ ਹੈਗਾ ਪਾਣੀ ਭਰਨ ਵਾਲੇ ਸਰਕਾਰੀ ਮੁਲਾਜ਼ਮ ਉਹ ਕਹਿੰਦਾ ਉਹ ਤੂੰ ਉੱਥੇ ਪਿੱਛੇ ਲਈ ਆ ਉਹਨੂੰ ਇੱਥੇ ਤੇਰੀ ਮੈਂ ਲਾਣ ਹੀ ਨਹੀਂ ਦੇਣੀ ਕਹਿੰਦਾ ਅੱਜ ਰੇੜੀ ਅੱਛਾ ਤੇ ਭਾਜੀ ਇੰਨਾ ਸਮਾਨ ਬਣਿਆ ਮੈਂ ਕਿੱਥੇ ਲੈ ਕੇ ਜਾਵਾਂ ਮੈਂ ਵੀ ਸੁਹਿਰਦਾ 4 ਵਜੇ ਤੋਂ ਉੱਠ ਕੇ ਕੰਮ ਕਰਦਾ ਪਿਆ 15 ਸਾਲ ਤੋਂ ਤੁਸੀਂ ਇੱਥੇ ਰੇੜੀ ਲਗਾ ਰਹੇ ਹੋ ਹਾਂ ਜੀ ਪਹਿਲਾਂ ਇਸ ਤਰ੍ਹਾਂ ਦਾ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਆ ਕੇ ਤੰਗ ਕੀਤਾ ਜਾਂਦਾ ਸੀ ਤੁਹਾਨੂੰ ਹਾਂ ਜੀ ਕੀਤਾ ਜਾਂਦਾ ਸੀ ਜਦੋਂ ਨਵਾਂ ਕੋਈ ਆ ਗਿਆ ਐਸਆਈ ਆ ਗਿਆ ਇਹਨੂੰ ਰੇੜੀ ਚੁੱਕ ਲਾ ਜਦੋਂ ਵੀ ਆਦਾ ਬਦਤਮੀਜੀ ਨਾਲ ਇੰਨੀ ਦੁਨੀਆ ਆਂਦੀ ਮੇਰੇ ਕੋ ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਆਉਂਦੇ ਹੱਥ ਜੋੜਦੇ ਮੇਰੇ ਅੱਗੇ ਪਿਆਰ ਦ ਪੰਜਾਬੀ ਭਈਏ ਬਾਹਰੋਂ ਆ ਕੇ ਮੇਰੇ ਕੋ ਆਂਦੇ ਆ ਹਰ ਕੋਈ ਆ ਕੇ ਮੈਨੂੰ ਪਿਆਰ ਨਾਲ ਬੋਲਦਾ ਇੱਜ਼ਤ ਮਿਲਦੀ ਆ ਮਗਰ ਇਹ ਜਿਹੜੀ ਇਹ ਜਿਹੜੀ ਜਦੋਂ ਇਹ ਚੀਜ਼ ਆਂਦੀ ਹੈ ਨਾ ਤੇ ਬਸ ਇੱਕੋ ਧਮਕੀ ਹੁੰਦੀ ਆ ਕੀ ਤੇਰੀ ਰੇੜੀ ਚੁਕਾ ਦਨੀ ਆ ਤੇਰੀ ਰੇੜੀ ਚੁਕਾ ਦਨੀ ਜਿਹੜਾ ਵੀ ਕੋਈ ਵੀ ਅੱਜ ਤੱਕ ਸਮਝ ਲੋ ਜਿੰਨੇ ਵੀ ਬੰਦੇ ਆਏ ਕਹਿੰਦਾ ਤੇਰੀ ਰੇੜੀ ਚੁਕਾ ਦਨੀ ਇਹੀ ਕੰਮ ਕਰ ਤੇਰੀ ਰੇੜੀ ਚੁਕਾ ਦਨੀ ਪੁਲਿਸ ਨੂੰ ਪ੍ਰੋਬਲਮ ਕੀ ਆ ਤੁਹਾਡੀ ਰੇੜੀ ਦਾ ਮੈਨੂੰ ਆਪ ਨਹੀਂ ਪਤਾ ਭਾਜੀ ਮੈਨੂੰ ਪਤਾ ਹੋਵੇ ਤਾਂ ਮੈਂ ਦੱਸਾਂ ਮੈਨੂੰ ਅੱਜ ਤੱਕ ਮੈਂ ਇਹੀ ਚੀਜ਼ ਤੋਂ ਕੰਫਿਊਜ਼ ਹਾਂ ਮੇਰੀ ਰੇੜੀ ਤੋਂ ਪ੍ਰੋਬਲਮ ਕੀ ਆ ਤਾਂ ਹੋਰ ਵੀ ਬਹੁਤ ਸਾਰੀਆਂ ਰੇੜੀਆਂ ਲੱਗਦੇ ਨੇ ਜੇ ਉਹਨਾਂ ਨੂੰ ਵੀ ਆ ਕੇ ਤੰਗ ਪਰੇਸ਼ਾਨ ਕੀਤਾ ਜਾਂਦਾ ਨਾ ਤੁਹਾਡੇ ਸਾਹਮਣੇ ਉਹ ਲੱਗੀਆਂ ਹੋਈਆਂ ਉਹ ਸਾਹਮਣੇ ਲੱਗੀਆਂ ਆਏ ਵੇਖੋ ਗੱਡੀਆਂ ਲੱਗੀਆਂ ਹੋਈਆਂ ਆ ਕਿਉ ਸੜਕ ਦੇ ਵਿੱਚ ਜਿਹੜੀਆਂ ਲਾਈਆਂ ਲਾਈਆਂ ਨੇ ਸੜਕ ਦੇ ਵਿੱਚ ਨਹੀਂ ਆ ਵੇਖੋ ਸਾਈਡ ਤੇ ਲਾਈ ਆ ਭਾਜੀ ਤੁਹਾਡੀ ਨਹੀਂ ਹੋਰ ਜਿਹੜੀਆਂ ਰੇੜੀਆਂ ਉਹ ਵੇਖ ਲਓ ਕੈਮਰਾ ਘੁਮਾ ਕੇ ਸੜਕ ਦੇ ਉੱਤੇ ਹੀ ਲੱਗੀਆਂ ਹੋਈਆਂ ਉਹ ਸਾਹਮਣੇ ਮੋੜ ਲਗਾ ਤੇ ਮੇਰੀ ਰੇੜੀ ਕਹਿੰਦਾ ਤੂੰ ਉੱਥੇ ਲਾਈ ਆ ਇੱਥੇ ਕੋਈ ਆਨ ਜਾਣ ਦਾ ਤੇ ਰਾਹ ਤੇ ਹੈਗਾ ਨਹੀਂ ਭਾਜੀ ਕੋਈ ਬਿਲਕੁਲ ਸਾਈਡ ਤੇ ਹੈਗੀ ਆ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈ ਕਿੰਨੇ ਦਾ ਨੁਕਸਾਨ ਹੋ ਚੁੱਕਾ ਤੁਹਾਡਾ ਜਿਹੜਾ ਸਮਾਨ ਪੂਰਾ ਤੁਸੀਂ ਪਹਟਾ ਦਿੱਤਾ ਮੇਰਾ ਕਰਤੂ ਕਰ ਪੰਜ ਹਜ਼ਾਰ ਦਾ ਭਾਜੀ ਕਿ ਬੀਸੀ ਕਿ ਉਹੀ ਪਣੀ ਸੀ ਮੈਂ ਸਭ ਕੁਝ ਵੇਸਟ ਕਰਤਾ ਪਠੂਰੇ ਹੀ ਆਲੂ ਵਾਲੇ ਕੁੰਚੇ ਹੀ ਸਾਰਾ ਵੇਸਟ ਕਰਤਾ ਭਾਜੀ ਮੈਂ ਹੁਣ ਕਹਿੰਦਾ ਤੈਨੂੰ ਲਾਣ ਹੀ ਨਹੀਂ ਦੇਣੀ ਤੇ ਮੈਂ ਘਰ ਲੈ ਕੇ ਕੀ ਕਰਨਾ ਜੇ ਮੈਂ ਕਿਸੇ ਨੂੰ ਖਵਾਵਾਂਗਾ ਉਹ ਦਾਨ ਕਰਨ ਦਾ ਕੀ ਫਾਇਦਾ ਜਿਹੜਾ ਆਪਣੇ ਦਿਲੋਂ ਨਾ ਲਾਇਆ ਉਹ ਤੇ ਧੱਕੇ ਨਾਲ ਕਿਸੇ ਨੂੰ ਖਵਾਤਾ ਜੀ ਚਾਕੇ ਦੱਸ ਕਿੰਨਾ ਦੁਖੀ ਹੈ ਅੱਜ ਤੁਸੀਂ ਮੈਂ ਬਹੁਤ ਦੁਖੀ ਆ ਪਹਿਲੇ ਮੇਰੇ ਪਾਪਾ ਐਕਸਪਾਇਰ ਹੋ ਗਏ ਬਾਪ ਐਕਸਪਾਇਰ ਹੋ ਗਏ ਮੈਂ ਘਰ ਚ ਇਕੱਲਾ ਕਮਾਣਾ ਲੱਗਾ ਹੁਣ ਜਦੋਂ ਚੀਜ਼ਾਂ ਕਰਦੇ ਮੈਂ ਕਿੱਥੇ ਜਾਵਾਂਗਾ ਆਪ ਤੁਸੀਂ ਸੋਚੋ ਪੰਜਾਬੀ ਪੰਜਾਬ ਚ ਰਹੇ ਖੁਸ਼ ਨਹੀਂ ਗਾ ਤੇ ਕਿੱਥੇ ਜਾਏ ਪੰਜਾਬੀ ਪੰਜਾਬੀ ਤਾਂ ਬਾਹਰ ਜਾਉ ਭਾਜੀ ਦੇਖੋ ਪਤਾ ਨਹੀਂ ਕਿਉਂ ਉਹਦੇ ਮੱਚ ਗੁੱਸਾ ਹੋ ਕੋ ਗੱਲ ਦਾ ਵਾ ਜੇ ਤਾਂ ਮੰਨ ਜੋ ਕਿ ਸੀਪੀ ਸਾਹਿਬ ਦੇ ਦਿਸ਼ਾ ਸਾਸ ਦੇ ਮੁਤਾਬਕ ਮੈਡਮ ਡੀਐਸਪੀ ਟ੍ਰੈਫਿਕ ਦੇ ਦਿਸ਼ਾ ਦੇ ਮੁਕਾਬ ਜਿਹੜੀਆਂ ਰੋਡ ਨੇ ਨਵੇਂ ਬਣੇ ਨੇ ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਰੇੜੀਆਂ ਵਾਲੇ ਨੇ ਲਾੜ ਕੇ ਰੇੜੀਆਂ ਲਾ ਦੀਆਂ ਵਾ ਜਿਨ੍ਹਾਂ ਨੂੰ ਅਸੀਂ ਨੋਟਿਸਮੈਂਟ ਕਰਕੇ ਕਹਿੰਦੇ ਆ ਕਿ ਪਈ ਆਪਣੀ ਰੇੜੀ ਜਿਹੜੀ ਆ ਉਹ ਕਿਸੇ ਉਸ ਜਗ੍ਹਾ ਤੇ ਲਗਾਓ ਜਿੱਥੇ ਜਗ੍ਹਾ ਤੇ ਕਿਸੇ ਪਬਲਿਕ ਰੂਟ ਟ੍ਰੈਫਿਕ ਨੂੰ ਕੋਈ ਸਮੱਸਿਆ ਨਾ ਆਵੇ ਇਸ ਕਰਕੇ ਰੋਜ਼ ਦੀ ਤਰ੍ਹਾਂ ਜਿੱਦਾਂ ਹੀ ਨੋਟਿਸਮੈਂਟ ਕਰਦੇ ਆ ਜਾਂ ਉਹਨਾਂ ਨੂੰ ਕਹਿੰਦੇ ਆ ਵੀ ਜੜੀਆਂ ਰੇੜੀਆਂ ਵਾ ਪਿੱਛੇ ਕਰ ਲੋ ਜਿਹੜੀਆਂ ਪ੍ਰੂਟ ਵਾਲੀਆਂ ਰੇੜੀਆਂ ਉਹ ਵੀ ਲੈ ਲੂ ਚਲੇ ਜਾਂਦੇ ਨੇ ਹਰ ਰੇੜੀ ਦਾ ਹਰ ਥਾਂ ਤੇ ਹਰ ਜਗ੍ਹਾ ਤੇ ਬਾਜ਼ਾਰ ਚ ਵੀ ਅਨਾਊਂਸਮੈਂਟ ਕਰਦੇ ਆ ਤੇ ਰੇੜੀਆਂ ਜਿਹੜੀਆਂ ਲਾ ਕੇ ਤੇ ਟ੍ਰੈਫਿਕ ਨੂੰ ਜਾਮ ਹੁੰਦੀਆਂ ਇਸ ਕਰਕੇ ਪਤਾ ਨਹੀਂ ਹੋਰ ਕੋਈ ਆਪਣਾ ਦਮਾਗੀ ਤੌਰ ਤੇ ਕੋਈ ਉਹਦੇ ਮਨ ਚ ਹੋਊਗੀ ਕਿਸੇ ਤਰੀਕੇ ਨਾਲ ਜਿਉ ਉਹਨਾਂ ਨੂੰ ਕਿਹਾ ਵੀ ਆ ਜਿਹੜਾ ਫਾਇਰ ਬ੍ਰਿਗੇਡ ਪਾਣੀ ਭਰਨ ਆਉਂਦਾ ਵਾ ਇਹਦੇ ਥੱਲੇ ਗੱਡੀਆਂ ਲਾ ਦਿਤੀਆਂ ਵਾ ਤੁਹਾਡੀ ਗੱਡੀਆਂ ਰੇੜੀ ਕਰਕੇ ਤੁਸੀਂ ਰੇੜੀ ਨੂੰ ਤੁਹਾਡੇ ਪਿੱਛੇ ਫੁੱਟਪਾਥ ਤੇ ਕਰਕੇ ਲਾ ਲਓ ਨਾ ਕਿ ਫੁੱਟਪਾਥ ਤੇ ਕਰਨ ਦੀ ਬਜਾਏ ਉਹਨੇ ਪਤਾ ਨਹੀਂ ਸਮਾਰਸ ਨੂੰ ਢੋਲ ਲਿਆ ਆਪਣਾ ਇਸ ਕਰਕੇ ਉਹਦੇ ਬਾਰੇ ਉਹ ਕੀ ਕਹਿ ਸਕਦੇ ਉਹਦੀ ਮਾਨਸਿਕਤਾ ਵਾ ਇਦਾਂ ਨਹੀਂ ਕਰਨਾ ਚਾਹੀਦਾ ਉਹਨੂੰ ਪਛਾਣ ਕਰਕੇ ਲਾ ਦੇ ਜਿੱਥੇ ਉਹ ਕਹਿੰਦਾ ਵਾ ਫੁੱਟਪਾਥ ਪਿੱਛੇ ਹੈਗਾ ਕਦੇ ਨਹੀਂ ਲੱਗੀ ਹਾਂ ਉਹਨਾਂ ਨੂੰ ਕਿਹਾ ਵੀ ਆ ਫੁੱਟਪਾਥ ਦੇ ਪਿੱਛੇ ਧਲਾ ਲਓ ਤੇ ਪਰ ਜਿਹੜੇ ਉਸ ਮੰਦਰ ਦੇ ਪ੍ਰਧਾਨ ਨੇ ਉਹ ਕਹਿੰਦੇ ਨੇ ਕਿ ਟ੍ਰੈਫਿਕ ਪੁਲਿਸ ਦੇ ਮੁਲਾਜ਼ਮਾਂ ਨੂੰ ਇਹਦੀ ਰੇੜੀ ਦਿਖਾਈ ਦਿੰਦੀ ਆ ਪਰ ਪਿੰਕ ਪਲਾਜ਼ਾ ਦੇ ਵਿੱਚ ਇੰਨੀਆਂ ਰੇੜੀਆਂ ਇੰਨੀਆਂ ਜਿਹੜੀਆਂ ਦੁਕਾਨਦਾਰਾਂ ਦੇ ਵੱਲੋਂ ਬਾਹਰ ਜਿਹੜੇ ਖਬਜੇ ਤੱਕ ਕਰ ਦਿੱਤੇ ਗਏ ਨੇ ਪਿੰਕ ਪਲਾਜ਼ਾ ਦੇ ਵਿੱਚੋਂ ਨਿਕਲਣਾ ਮੁਸ਼ਕਲ ਹੋ ਚੁੱਕਾ ਪਰ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਉਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਪਰ ਇਹਨੂੰ ਆਕੇ ਤਨ ਪਰੇਸ਼ਾਨ ਕੀਤਾ ਨਹੀਂ ਨਹੀਂ ਇੱਕ ਕਾਰਗ ਨਹੀਂ ਹੈਗਾ ਜੀ ਸਾਡਾ ਕੋਈ ਵੀ ਇਕੱਲਾ ਬੰਦਾ ਸਾਡਾ ਕੋਈ ਨਹੀਂ ਹੈਗਾ ਅਸੀਂ ਸਾਰੇ ਸ਼ਹਿਰ ਨੂੰ ਕਰਾਉਂਦੇ ਆ ਸਫਾਈ ਪਿਕਅਪ ਲੈਜੇ ਦੇ ਵਿੱਚ ਵੀ ਜਾਂਦੇ ਆ ਮੈਂ ਪਰਿਵਾਰ ਗਿਆਮ ਗੱਡੀ ਲੈ ਕੇ ਮੈਂ ਬਹੁਤ ਵਾਰ ਖਾਲੀ ਕਰਾਇਆ ਪਿਕਅਪ ਲੈਜੇ ਦੀਆਂ ਦੁਕਾਨਾਂ ਵੀ ਖਾਲੀ ਕਰਾਈਆਂ ਵਾ ਰੇੜੀਆਂ ਵੀ ਕਰਾਈਆਂ ਉਹਨਾਂ ਨੂੰ ਕਿਹਾ ਜਿਹੜੀ ਪਾਰਕ ਬਣੀ ਜਾਂਦੇ ਉਹ ਚਲਾ ਲਓ No problem ਇੱਥੇ ਸਾਨੂੰ ਕੋਈ ਇਸ਼ਾਰਾ ਹੈਗਾ ਇਹ ਨਗਰ ਨਿਗਮ ਦਾ ਕੰਮ ਆ ਉਹਨਾਂ ਦੁਕਾਨਦਾਰ ਜਾਂ ਫਿਰ ਰੇੜੀਆਂ ਵਾਲੇ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੀ ਗੱਲ ਨਹੀਂ ਸੁਣਦੇ ਦੇਖੋ ਪਤਾ ਕਾਰਨ ਕੀ ਆ ਜੀ ਤੇ ਕੋਈ ਇੱਕ ਫਿੱਤਰਤ ਬਣ ਗਈ ਆ ਲੋਕਾਂ ਦੀ ਵੀ ਜਿਹੜਾ ਬੰਦਾ ਕੰਮ ਕਰਦਾ ਨਾ ਉਹਨੂੰ ਕੰਮ ਨਹੀਂ ਕਰਨ ਦੇਣਾ ਇਸ ਕਰਕੇ ਸਾਡਾ ਮਤਲਬ ਹੈ ਉਹ ਟ੍ਰੈਪ ਨਾਲ ਅਸੀਂ ਚਾਹੁੰਦੇ ਆਂ ਵੀ ਸਾਰੇ ਅਮਰਸਾਦੀ ਟਾਪ ਕੋ ਵਧੀਆ ਤਰੀਕੇ ਨਾਲ ਚੱਲੇ ਕਿਸੇ ਨੂੰ ਪਰੇਸ਼ਾਨੀ ਨਾ। ਅਗਰ ਕਿਤੇ ਅੱਗ ਲੱਗ ਜੇ ਜਾਂ ਕੋਈ ਗੱਲਬਾਤ ਹੋ ਜੇ ਉਸ ਜਗ੍ਹਾ ਦੇ ਥੱਲੇ ਜਿਹੜਾ ਉਹ ਪਾਣੀ ਭਰਦੇ ਆ ਉੱਥੇ ਟਰੱਕ ਨਾ ਲੱਗੇ ਅੱਧਾ ਘੰਟਾ ਤੇ ਫਿਰ ਬੜੀ ਤਕੜੀ ਸਮੱਸਿਆ ਆ। ਸਾਡਾ ਫਰਜ਼ ਬੰਦਾ ਉਹਨੂੰ ਖਾਲੀ ਰੱਖਾਉਣਾ। ਬਰਨਦਵਾਰ ਕਾਰਪੋਰੇਸ਼ਨ ਨੇ ਕਿਹਾ ਵਾ ਮੈਂ ਖਾਲੀ ਕਰਾ ਕੇ ਕਹਿੰਦਾ ਵਾ ਨਾਉਥਵਰਡ ਕਰਦਾ ਇਹਦੇ ਥੱਲੇ ਗੱਡੀ ਨਾ ਲਾਇਆ ਕਰੋ। ਇਸ ਕਰਕੇ ਇਹ ਆ ਕਿ ਉਹ ਆਪਣੇ ਤੌਰ ਤੇ ਕੋਈ ਮਾਨਸਿਕ ਤੌਰ ਤੇ ਹੋ ਸਕਦਾ। ਸਾਡੀ ਕੋਈ ਨਿੱਜੀ ਨਜ਼ਰ ਕਿਸੇ ਨਾਲ ਨਹੀਂ ਆ ਗਈ ਨਾ ਉਹਦੇ ਨਾਲ ਕੋਈ ਵਰਤੋ। ਇਹ ਸਾਡ ਜਿਹੜੀਆਂ ਰੇੜੀਆਂ ਆ ਆਪਣੇ ਸਵੱਤਥ ਥਾਂ ਤੇ ਲਾਓ ਜਿੱਥੇ ਪਬਲਿਕ ਵੀ ਕੇ ਨਾਲ ਬੈਠ ਕੇ ਘਾ ਲਵੇ ਤੇ ਲੋਕ ਵੀ ਜਿਹੜੇ ਆ ਰਸਤਾ ਬਲੌਕਡਾਉ ਇਹ ਬੱਚਾ ਇਹਨਾਂ ਦੁਖੀ ਹੈ ਪਿਛਲੇ ਹਫਤੇ ਮੇਰੇ ਨਾਲ ਇਹ ਗੱਲ ਕਰਦਾ ਪਿਆ ਸੀ ਕਿ ਮੈਂ ਪ੍ਰਧਾਨ ਜੀ ਜੋ ਮੇਰੇ ਨਾਲ ਨਾ ਕਰਦੇ ਪਏ ਨਾ ਦਿਲ ਕਰਦਾ ਕਿ ਮੈਂ ਸੁਸਾਇਡ ਕਰ ਲਾਂ ਮੈਨੂੰ ਕਹ ਪੁੱਤਰ ਇਹ ਕੰਮ ਨਾ ਕਰੀ ਕਿਹਦਾ ਕੁਝ ਨਹੀਂ ਜਾਣਾ ਤੇਰੇ ਬੱਚੇ ਰੋਲ ਜਾਣਗੇ ਕੰਦਾ ਫਿਰ ਮੈਂ ਕਰਾਂਗੀ ਤੇ ਅੱਜ ਤੇ ਅੱਪਾ ਵੀ ਦੇਖਦੇ ਰਹੇਗੇ ਕਿ ਵੀ ਇਹ ਬੰਦਾ ਕੀ ਬਿਆ ਜੋ ਇਹਦੇ ਨਾਲ ਕੰਡੀਸ਼ਨ ਹੋਈ ਹੈ ਮੌਕੇ ਤੇ ਦੇਖਿਆ ਪਹਿਲਾਂ ਤਾਂ ਮੈਂ ਸੁਣਦਾ ਸੀ ਨਾ ਕਿ ਵੀ ਇੱਥੇ ਆ ਕੇ ਪੁਲਿਸ ਵਾਲੇ ਜਾਂ ਕਿ ਧੱਕਾ ਕਰਦੇ ਪਏ ਨੇ ਪਰ ਅੱਜ ਦੇਖਿਆ ਤੇ ਬੜਾ ਮਨ ਤੁਹਾਡਾ ਤੇ ਆਪ ਪਰਚਾਣ ਹੋ ਗਿਆ ਵੀ ਕਰੀਏ ਵੀ ਅਗਰ ਇੱਕ ਬੰਦੇ ਦੀ ਸੇਫਟੀ ਨਹੀਂ ਹੈਗੀ ਆਪਣੇ ਘਰ ਦੇ ਵਿੱਚ ਤੇ ਫਿਰ ਕਿੱਥੇ ਹੋਏਗੀ ਕੋਈ ਇੱਥੇ ਕੋਈ ਸਮੈਗ ਥੋੜੀ ਵੇਜਦਾ ਪੈ ਠੀਕ ਹੈ ਉਹਨੂੰ ਟਾਈਮ ਦਿਓ ਜਾਂ ਪਿੱਛੇ ਕਰ ਲੈ ਵੀ ਥੋੜੀ ਗੱਡੀ ਤਾਂ ਉਹਦੀ ਹੈਗੀ ਪਿੱਛੇ ਪਹਿਲਾਂ ਇੱਥੇ ਲੰਦਾ ਸੀ ਮਗਰ ਲੈ ਗਿਆ ਹੁਣ ਤੁਸੀਂ ਦੇਖ ਲਾ ਮਹੀਨਾ ਇਹ ਨਹੀਂ ਕੰਮ ਕੀਤਾ ਇਹਨੇ ਜਦੋਂ ਇਹ ਕੰਮ ਹੋ ਰਿਹਾ ਸੀ ਤੇ ਮਹੀਨਾ ਉਹਨੇ ਉਹਦੀ ਰਾਤ ਸਗੋਂ ਘਟ ਗਈ ਐ ਵੀ ਰਾਤ ਸਗੋਂ ਛੁੱਟੀ ਹੁੰਦੀ ਤੇ ਅੱਜ 15000 ਦੀ ਇਹਦੀ ਰਾਤ ਹੋਣੀ ਤੇ ਸਾਰਾ ਉਹ ਤਾਂ ਵਿਚਾਰੇ ਦਾ ਘਟੇ ਹੀ ਜਦੋਂ ਘਰੋਂ ਖਾਏਗਾ ਤਾਂ ਪ੍ਰਧਾਨ ਜੀ ਜਦੋਂ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਇੱਥੇ ਆ ਕੇ ਲਗਾਤਾਰ ਇਸ ਨੂੰ ਤੰਗ ਪਰੇਸ਼ਾਨ ਕਰਦੇ ਨੇ ਕਿ ਤੁਸੀਂ ਆਪਣੀ ਸਾਰੇ ਇਹੋ ਜਿਹੜੇ ਦੁਕਾਨਦਾਰ ਨੇ ਇਕੱਠੇ ਹੋ ਕੇ ਮੁਲਾਜ਼ਮਾਂ ਨਾਲ ਗੱਲਬਾਤ ਨਹੀਂ ਕੀਤੀ ਨਹੀਂ ਜੀ ਦੇਖੋ ਕਰੀ ਦਾ ਪਰ ਅੱਜ ਪਤਾ ਲੱਗ ਗਿਆ ਹੁਣ ਜਿਹੜੀ ਐ ਨਾ ਹੁਣ ਲੜਾਈ ਕਰਾਂਗੇ ਜੀ ਬੱਚੇ ਦੇ ਪਿੱਛੇ ਖਲੋਵਾਂਗੇ ਮਾਰਕੀਟ ਵੀ ਖਲੋਏਗੀ ਆਪਾਂ ਵੀ ਖਲੋਵਾਂਗੇ ਨਹੀਂ ਤਾਂ ਕਾ ਕਿਉਂ ਹੰਦਿੱਤਾ ਜਾਏਗਾ ਜੀ ਇਦਾਂ ਤੇ ਫਿਰ ਕੀ ਕਹਿੰਦੇ ਜਦੋਂ ਆਪਣੇ ਸ਼ਹਿਰ ਦੇ ਵਿੱਚ ਰਹਿ ਗਏ ਨਹੀਂ ਆਪਾਂ ਰੋਟੀ ਕਮਾ ਸਕਦੇ ਕਿੱਥੇ ਜਾਵਾਂਗੇ ਬਕਾਇਦਾ ਉਹਨੇ ਉਹਦੀ ਪਰਚੀ ਗਈ ਐ ਫਿਰ ਉਹਨੂੰ ਮੋਦੀ ਦਾ ਲੋਨ ਮਿਲਿਆ ਉਹਦਾ ਵੀ ਉਹਨੂੰ ਮਿਲਿਆ ਉਹ ਕੀ ਕਹਿੰਦਾ ਨੰਬਰ ਮਿਲਿਆ ਤੇ ਮਗਰ ਜਿਹੜੀ ਲੱਗੀ ਵੇਖੋ ਉਹਦਾ ਹੀ ਮੋਦੀ ਦਾ ਲੋਨ ਬਾਤ ਕੀਤਾ ਤਾਂ ਫਿਰ ਕਿੱਥੇ ਲਾਏਗਾ ਕੋਈ ਬੰਦਾ ਤੁਸੀਂ ਇਹ ਮੋੜ ਮੋੜ ਲਓ ਪਿੰਗ ਪਲਾਇਆ ਤੇ ਲੰਘਿਆ ਨਹੀਂ ਜਾਂਦਾ ਵਿੱਚ ਘਾੜੋ ਉਹਨੂੰ ਉਹ ਨਹੀਂ ਦਿਖਦਾ ਪਿਆ ਵੀ ਇੱਥੇ ਕਿਹੜਾ ਟ੍ਰੈਫਿਕ ਹੈਗਾ ਆਹ ਗੱਡੀਆਂ ਵੇਖੋ ਆਹ ਗੱਡੀਆਂ ਵੇਖ ਲਓ ਇੱਥੋਂ ਤੱਕ ਉਹ ਗੱਡੀਆਂ ਲੱਗੀਆਂ ਮਤੋਂ ਨਹੀਂ ਨਹੀਂ ਗਾਗ ਨਹੀਂ ਆਏਗਾ ਬੈਨ ਪਿੱਛੇ ਕੀ ਕੀ ਕਰੋ ਆਪਾਂ ਤੇ ਆਹੀ ਕਹਿੰਦੇ ਆ ਵੀ ਤੁਹਾਡੇ ਕਹਿੰਦੇ ਤੁਸੀਂ ਵੀ ਪ੍ਰਸ਼ਾਸਨ ਕੋਲ ਸਾਡੀ ਆਵਾਜ਼ ਪਹੁੰਚਾਓ ਬਈ ਤੱਕਾ ਨਾ ਹੋਣਾ ਚਾਹੀਦਾ ਇਹਦਾ ਲਈ ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਬੱਸਦੇ ਵਿੱਚ ਕਰਵਾਓ ਹਰ ਸਮੱਸਿਆ ਦਾ ਸਮਾਧਾਨ ਕਰਵਾਓ ਜਿਵੇਂ ਗ੍ਰਹਿ ਕਲੇਸ਼ ਨੌਕਰੀ ਕਾਰੋਬਾਰ ਸੌਗਣ ਦੁਸ਼ਮਣ ਤੋਂ ਛਡਕਾਰਾ ਲਵ ਮੈਰਿਜ ਪ੍ਰੋਬਲਮ ਵਿਦੇਸ਼ ਯਾਤਰਾ ਕੋਰਟ ਕੇਸ ਪਤੀ ਪਤਨੀ ਦੇ ਵਿੱਚ ਕਲੇਸ਼ ਲਾਟਰੀ ਸੱਟਾ ਨੰਬਰ ਜਾਦੂ ਟੂਣਾ ਕੀਤਾ ਕਰਾਇਆ ਰੂਸੇ ਰੂਪਣਾ ਵੀਜ਼ਾ ਪ੍ਰੋਬਲਮ ਗ੍ਰੀਨ ਕਾਰਡ ਹੁਣੇ ਕਾਲ ਕਰੋ ਮੀਆਂ ਸਮਰਜੀ 73409 36488 73409 36488